ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V. ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੇਸ਼ਾਂ ਵਿਦੇਸ਼ਾਂ ਦੀਆਂ ਕੁਝ ਖਾਸ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.
ਉਧਰ ਤੇਲੰਗਾਨਾ ਸਰਕਾਰ ਨੇ ਨੋਟਿਸ ਤੇ ਦਲਜੀਤ ਦੋਸਾਂਝ ਦਾ ਕਰਾਰਾ ਜਵਾਬ, ਜੀ ਹਾਂ, ਗੀਤ 'ਚ ਕੀਤੇ ਗਏ ਵੱਡੇ ਬਦਲਾਅ। ਤੁਹਾਨੂੰ ਦੱਸ ਦਈਏ, ਤੇਲੰਗਾਨਾ ਸਰਕਾਰ ਨੇ ਦਲਜੀਤ ਦੋਸਾਂਝ ਨੂੰ ਨੋਟਿਸ ਭੇਜ ਕੇ ਕਿਹਾ ਸੀ ਕਿ ਉਹ ਦਿਲ ਲੁਮਾਨੀ ਟੂਰ ਹੈਦਰਾਬਾਦ 'ਚ ਨਸ਼ਿਆਂ ਜਾਂ ਸ਼ਰਾਬ ਤੋਂ ਉਤਸ਼ਾਹਿਤ ਕਰਨ ਵਾਲੇ ਗੀਤਾਂ ਤੇ ਪ੍ਰਦਰਸ਼ਨ ਨਾ ਕਰਨ। ਹੁਣ ਲੋਕ ਦਲਜੀਤ ਦੀ ਰਚਨਾਤਮਕਤਾ ਢੰਗ ਨਾਲ ਦਿੱਤੇ ਜਵਾਬ ਦੀ ਤਾਰੀਫ ਕਰ ਰਹੇ ਹਨ। ਤੁਹਾਨੂੰ ਦੱਸ ਦਈਏ, ਦਲਜੀਤ ਦੋਸਾਂਝ ਆਪਣੇ ਕੰਸਰਟ ਨੂੰ ਲੈ ਕੇ ਸੁਰਖੀਆਂ 'ਚ ਬਣੇ ਰਹਿੰਦੇ ਹਨ। ਦਿੱਲੀ 'ਚ ਹੋਏ ਜ਼ਬਰਦਸਤ ਸ਼ੋਅ ਤੋਂ ਬਾਅਦ ਹੁਣ ਇਹ ਗਾਇਕ ਦੱਖਣ 'ਚ ਆਪਣੀ ਆਵਾਜ਼ ਦਾ ਜਾਦੂ ਬਿਖੇਰ ਰਿਹਾ ਹੈ। ਪੰਦਰਾਂ ਨਵੰਬਰ ਨੂੰ ਤੇਲੰਗਾਨਾ ਸਰਕਾਰ ਨੇ ਸ਼ੋਅ ਤੋਂ ਪਹਿਲਾਂ ਅੰਤਰਰਾਸ਼ਟਰੀ ਸਟਾਰ ਨੂੰ ਨੋਟਿਸ ਭੇਜਿਆ ਸੀ ਕਿ ਨੋਟਿਸ ਤੋਂ ਬਾਅਦ ਹੁਣ ਉਹਨਾਂ ਦਾ ਕੰਸਰਟ ਤੇ ਕਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ, ਜਿਸ 'ਚ ਉਹ ਆਪਣੇ ਗੀਤਾਂ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਮੋਡੀਫਾਈ ਕਰਦੇ ਨਜ਼ਰ ਆਏ। ਆਓ ਤੁਹਾਨੂੰ ਦੱਸਦੇ ਹਾਂ ਕਿ ਇਹ ਪੂਰਾ ਮਾਮਲਾ। ਦਰਅਸਲ ਤੇਲੰਗਾਨਾ ਸਰਕਾਰ ਨੇ ਗਾਇਕ ਨੂੰ ਨੋਟਿਸ ਭੇਜ ਕੇ ਹਿੰਸਾ, ਨਸ਼ਿਆਂ ਤੇ ਸ਼ਰਾਬ ਨੂੰ ਉਤਸ਼ਾਹਿਤ ਕਰਨ ਵਾਲੇ ਗੀਤ ਨਾ ਦਿਖਾਉਣ ਦੀ ਹਦਾਇਤ ਕੀਤੀ ਸੀ। ਨੋਟਿਸ ਦੇ ਅਨੁਸਾਰ ਸੰਗੀਤ ਸਮਾਰੋਹ ਦੌਰਾਨ ਬੱਚਿਆਂ ਨੂੰ ਸਟੇਜ ਤੋਂ ਜਾਣ ਤੋਂ ਵੀ ਰੋਕਿਆ ਗਿਆ ਸੀ, ਕਿਉਂਕਿ ਉੱਚੀ ਆਵਾਜ਼ ਤੋਂ ਦੂਰ ਰੱਖਿਆ ਜਾ ਸਕੇ। ਇਸ ਤਰ੍ਹਾਂ ਨੋਟਿਸ ਦਾ ਜਵਾਬ ਦਿੱਤਾ ਦਲਜੀਤ ਦੋਸਾਂਝ ਨੇ। ਨੋਟਿਸ ਤੋਂ ਬਾਅਦ ਪੰਜਾਬੀ ਗਾਇਕ ਨੇ ਸੰਗੀਤ ਸਮਾਰੋਹ ਦੌਰਾਨ ਆਪਣੇ ਗੀਤਾਂ ਦੇ ਬੋਲ ਬਦਲ ਦਿੱਤੇ। ਇਸ ਕਦਮ ਤੋਂ ਬਾਅਦ ਪ੍ਰਸ਼ੰਸਕਾਂ ਵਿੱਚ ਕਾਫੀ ਤਾਰੀਫ ਹੋ ਰਹੀ ਹੈ। ਉਸਨੇ ਆਪਣੇ ਮਸ਼ਹੂਰ ਗੀਤ ਤਿੰਨ ਤੈਨੂੰ ਤੇਰੀ ਦਾਰੂ ਚ ਪਸੰਦ ਆ ਲੈਮੋਨੇਡ ਨੂੰ ਤੈਨੂੰ ਤੇਰੀ ਕੋਕੇ 'ਚ ਪਸੰਦ ਆ ਲੈਮੋਨੇਡ ਵਿੱਚ ਬਦਲ ਦਿੱਤਾ। ਇਸ ਦੇ ਨਾਲ ਹੀ ਉਹਨਾਂ ਨੇ ਪੰਜ ਤਾਰਾ ਠੇਕੇ ਉੱਤੇ ਨੂੰ ਪੰਜ ਤਾਰਾ ਹੋਟਲ 'ਚ ਤਬਦੀਲ ਕਰ ਦਿੱਤਾ। ਵੀਡੀਓ ਤੇ ਪ੍ਰਤੀਕਿਰਿਆ ਦਿੰਦੇ ਹੋਏ ਇੱਕ ਸੋਸ਼ਲ ਮੀਡੀਆ ਯੂਜ਼ਰ ਨੇ ਲਿਖਿਆ ਕਿ ਜਿਸ ਤਰ੍ਹਾਂ ਉਸਨੇ ਆਪਣੇ ਅਤੇ ਉਸਦੇ ਟੀਮ ਦੇ ਕਾਨੂੰਨੀ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨ ਲਈ ਆਖਰੀ ਸਮੇਂ ਤੇ ਗੀਤਾਂ ਨੂੰ ਬਦਲਿਆ ਹੈ, ਉਹ ਸ਼ਲਾਘਾਯੋਗ ਹੈ। ਤੁਹਾਨੂੰ ਕਿਵੇਂ ਦਾ ਲੱਗਾ ਇਹ ਫੈਸਲਾ ਦਿਲਜੀਤ ਦੋਸਾਂਝ ਦਾ, ਆਪਣੇ ਕਮੈਂਟ ਕਰਕੇ ਦੱਸਿਓ। ਉਧਰ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਦੇ ਘਰ ਤੇ ਹਮਲਾ, ਬਗੀਚੇ 'ਚ ਦਾਗੇ ਫਲੈਸ਼ ਬੰਬਾਂ ਦੀ ਵੀਡੀਓ ਆਈ ਸਾਹਮਣੇ। ਜੀ ਹਾਂ, ਪੁਲਿਸ ਅਤੇ ਸ਼ਿਨ ਬੈਟ ਦੀ ਅੰਦਰੂਨੀ ਸੁਰੱਖਿਆ ਏਜੰਸੀ ਨੇ ਇੱਕ ਸੰਯੁਕਤ ਬਿਆਨ ਵਿੱਚ ਕਿਹਾ ਕਿ ਪ੍ਰਧਾਨ ਮੰਤਰੀ ਨਿਵਾਸ ਦੇ ਬਾਹਰ ਬਾਗ ਵਿੱਚ ਦੋ ਅੱਗ ਦੇ ਗੋਲੇ ਡਿੱਗੇ ਹਨ। ਇਜ਼ਰਾਈਲ ਦੀ ਰੱਖਿਆ ਮੰਤਰੀ ਨੇ ਕਿਹਾ ਕਿ ਇਹ ਹਮਲਾ ਸਾਰੀਆਂ ਲਾਲ ਹੱਦਾਂ ਨੂੰ ਪਾਰ ਕਰਨ ਵਾਲਾ ਹੈ। ਤੁਹਾਨੂੰ ਦੱਸ ਦਈਏ, ਇਜ਼ਰਾਈਲ ਤੇ ਸਿਜੇਰੀਆ ਵਿੱਚ ਪ੍ਰਧਾਨ ਮੰਤਰੀ ਬੇਂਜਾਮਿਨ ਨੇਤਨਯਾਹੂ ਦੇ ਘਰ ਉੱਤੇ ਦੋ ਫਲੈਸ਼ ਬੰਬ ਡਿੱਗੇ ਹਨ। ਸੁਰੱਖਿਆ ਸੇਵਾਵਾਂ ਨੇ ਸ਼ਨੀਵਾਰ ਨੂੰ ਇਸ ਦੀ ਜਾਣਕਾਰੀ ਦਿੱਤੀ ਹੈ ਤੇ ਘਟਨਾ ਨੂੰ ਗੰਭੀਰ ਦੱਸਿਆ। ਪੁਲਿਸ ਅਤੇ ਸ਼ਿਨ ਬੈਟ ਦੀ ਅੰਦਰੂਨੀ ਸੁਰੱਖਿਆ ਏਜੰਸੀਆਂ ਨੇ ਇੱਕ ਸੰਯੁਕਤ ਬਿਆਨ ਵਿੱਚ ਕਿਹਾ ਕਿ ਪ੍ਰਧਾਨ ਮੰਤਰੀ ਨਿਵਾਸ ਦੇ ਬਾਹਰ ਬਾਗ ਵਿੱਚ ਦੋ ਅੱਗ ਦੇ ਗੋਲੇ ਡਿੱਗੇ ਹਨ। ਇਜ਼ਰਾਈਲ ਦੇ ਰੱਖਿਆ ਮੰਤਰੀ ਨੇ ਕਿਹਾ ਕਿ ਇਹ ਹਮਲਾ ਸਾਰੀਆਂ ਲਾਲ ਹੱਦਾਂ ਨੂੰ ਪਾਰ ਕਰਨ ਵਾਲਾ ਹੈ। ਉਹਨਾਂ ਕਿਹਾ ਕਿ ਘਟਨਾ ਦੇ ਸਮੇਂ ਪ੍ਰਧਾਨ ਮੰਤਰੀ ਅਤੇ ਉਹਨਾਂ ਦੇ ਪਰਿਵਾਰ ਘਰ 'ਚ ਨਹੀਂ ਸੀ। ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਇੱਕ ਗੰਭੀਰ ਘਟਨਾ ਹੈ, ਇਸ ਨੂੰ ਖਤਰਨਾਕ ਤਰੀਕੇ ਨਾਲ ਅੱਗੇ ਵਧਾਇਆ ਜਾ ਰਿਹਾ ਹੈ। ਇਜ਼ਰਾਈਲ ਦੇ ਰਾਸ਼ਟਰਪਤੀ ਆਈਜ਼ੇਕ ਹਰਜ਼ੋਗ ਨੇ ਕਿਹਾ ਕਿ ਇਸ ਘਟਨਾ ਦੀ ਨਿੰਦਾ ਕੀਤੀ ਅਤੇ ਜਨਤਕ ਖੇਤਰ ਵਿੱਚ ਹਿੰਸਾ ਵਿੱਚ ਵਾਧਾ ਦੇ ਖਿਲਾਫ ਚੇਤਾਵਨੀ ਵੀ ਦਿੱਤੀ। ਹਰਜ਼ੋਗ ਨੇ ਆਪਣੀ ਪੋਸਟ ਵਿੱਚ ਕਿਹਾ ਕਿ ਮੈਂ ਹੁਣ ਸ਼ਿਨ ਬੈਟ ਦੇ ਮੁਖੀ ਨਾਲ ਗੱਲ ਕੀਤੀ ਹੈ ਤੇ ਇਸ ਘਟਨਾ ਦੀ ਜ਼ਿੰਮੇਵਾਰ ਲੋਕਾਂ ਨੂੰ ਜਵਾਬਦੇਹ ਠਹਿਰਾਇਆ ਜਾਵੇਗਾ। ਜਲਦੀ ਤੋਂ ਜਲਦੀ ਜਾਂਚ ਕਰਨ ਅਤੇ ਉਹਨਾਂ ਨਾਲ ਨਜਿੱਠਣ ਦੀ ਜ਼ਰੂਰਤ ਹੈ। ਇਹ ਤੁਰੰਤ ਸਪਸ਼ਟ ਨਹੀਂ ਹੋ ਸਕਿਆ ਕਿ ਇਹਨਾਂ ਗੋਲਿਆਂ ਨੂੰ ਸੁੱਟਣ ਲਈ ਕੌਣ ਜ਼ਿੰਮੇਵਾਰ ਸੀ। ਤੁਹਾਨੂੰ ਦੱਸ ਦਈਏ, ਪਿਛਲੇ ਉੱਨੀ ਮਹੀਨਿਆਂ ਤੋਂ ਪ੍ਰਧਾਨ ਮੰਤਰੀ ਨੇਤਨਯਾਹੂ ਦੀ ਰਿਹਾਇਸ਼ ਤੇ ਡਰੋਨ ਹਮਲਾ ਹੋਇਆ ਸੀ, ਜਿਸ ਦੀ ਜ਼ਿੰਮੇਵਾਰੀ ਹਿਜ਼ਬੁੱਲਾ ਨੇ ਲਈ ਸੀ। ਇਸ ਤੋਂ ਬਾਅਦ ਨੇਤਨਯਾਹੂ ਨੇ ਹਿਜ਼ਬੁੱਲਾ ਤੇ ਉਹਨਾਂ ਦੀ ਪਤਨੀ ਨੂੰ ਕਾਫੀ ਜਿਹੜਾ ਆਇਆ ਮਾਰਨ ਦੀ ਕੋਸ਼ਿਸ਼ ਕਰਨ ਦਾ ਦੋਸ਼ ਲਗਾਇਆ ਸੀ। ਤੇਈ ਸਤੰਬਰ ਤੋਂ ਇਜ਼ਰਾਈਲ ਨੇ ਲੇਬਨਾਨ ਅਤੇ ਹਿਜ਼ਬੁੱਲਾ ਦੇ ਟਿਕਾਣਿਆਂ ਤੇ ਬੰਬਾਰੀ ਵਧਾ ਦਿੱਤੀ ਸੀ ਅਤੇ ਇਜ਼ਰਾਈਲੀ ਫੌਜ ਲਗਾਤਾਰ ਹਿਜ਼ਬੁੱਲਾ ਦੇ ਟਿਕਾਣਿਆਂ ਤੇ ਹਮਲਾ ਕਰ ਰਹੀ ਹੈ ਅਤੇ ਹੁਣ ਜ਼ਮੀਨੀ ਹਮਲੇ ਵੀ ਸ਼ੁਰੂ ਕਰ ਦਿੱਤੇ ਹਨ। ਮੰਦਭਾਗੀ ਘਟਨਾ ਕੀ ਆ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਇਸ ਘਟਨਾ ਬਾਰੇ? ਆਪਣੇ ਕਮੈਂਟ ਜ਼ਰੂਰ ਦੱਸਿਓ। ਉਧਰ ਡੋਨਲਡ ਟਰੰਪ ਦੀ ਜਿੱਤ ਤੋਂ ਬਾਅਦ ਅਮਰੀਕਾ ਵਿੱਚ ਵੀਜ਼ੇ ਨੀਤੀ ਨੂੰ ਲੈ ਕੇ ਭਾਰਤੀਆਂ ਵਿੱਚ ਡੂੰਘੀ ਚਿੰਤਾ ਜਤਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ, ਡੋਨਲਡ ਟਰੰਪ ਦੀ ਜਿੱਤ ਤੋਂ ਬਾਅਦ ਅਮਰੀਕਾ ਵਿੱਚ ਪ੍ਰਵਾਸ ਅਤੇ ਵੀਜ਼ਾ ਨੀਤੀ ਨੂੰ ਲੈ ਕੇ ਭਾਰਤੀਆਂ ਵਿੱਚ ਡੂੰਘੀ ਚਿੰਤਾ ਹੈ। ਗੂਗਲ ਅਤੇ ਟ੍ਰੈਂਡਸ ਸੈਕਸ਼ਨ ਦੇ ਅਨੁਸਾਰ ਜਦੋਂ ਛੇ ਨਵੰਬਰ ਨੂੰ ਟਰੰਪ ਨੂੰ ਜੇਤੂ ਐਲਾਨਿਆ ਗਿਆ ਸੀ ਤਾਂ ਕਾਨੂੰਨੀ ਇਮੀਗ੍ਰੇਸ਼ਨ, H one B visa ਅਤੇ ਅਮਰੀਕੀ ਜਨਮ ਨਾਗਰਿਕਤਾ ਵਰਗੇ ਵਿਸ਼ਿਆਂ ਤੇ ਭਾਰਤ ਵਿੱਚ ਇੰਟਰਨੈਟ ਖੋਜਾਂ ਵਿੱਚ ਅਚਾਨਕ ਵਾਧਾ ਦੇਖਿਆ ਗਿਆ ਸੀ। ਰਿਪੋਰਟ ਅਨੁਸਾਰ ਛੇ ਨਵੰਬਰ ਨੂੰ ਭਾਰਤ ਵਿੱਚ ਕਾਨੂੰਨੀ ਇਮੀਗ੍ਰੇਸ਼ਨ ਲਈ ਖੋਜਾਂ ਵਿੱਚ ਵਾਧਾ ਹੋਇਆ ਹੈ। ਇਸ ਦਿਨ ਟਰੰਪ ਦੀ ਜਿੱਤ ਦਾ ਐਲਾਨ ਕੀਤਾ ਗਿਆ ਸੀ। ਰੁਝਾਨਾਂ ਦੇ ਆਉਣ ਤੇ ਪੰਜਾਬ ਖੋਜ ਦੀ ਅਗਵਾਈ ਕਰਦਾ ਹੈ। ਇਸ ਤੋਂ ਬਾਅਦ ਤੇਲੰਗਾਨਾ, ਆਂਧਰਾ ਪ੍ਰਦੇਸ਼, ਹਰਿਆਣਾ ਅਤੇ ਕੇਰਲ ਹਨ। ਗੂਗਲ ਦੇ ਲੀਗਲ ਇਮੀਗ੍ਰੇਸ਼ਨ ਸਰਚ ਕਰਨ ਵਾਲੇ ਭਾਰਤੀਆਂ ਨੇ Trump legal immigration, legal immigration under Trump ਅਤੇ ਸਟੀਫਨ ਮਿਲਰ ਵਰਗੇ ਵਿਸ਼ਿਆਂ ਤੇ ਖੋਜ ਕੀਤੀ ਹੈ। ਸਟੀਫਨ ਮਿਲਰ ਨੂੰ ਟਰੰਪ ਨੇ ਡਿਪਟੀ ਚੀਫ ਆਫ ਸਟਾਫ ਨਿਯੁਕਤ ਕੀਤਾ ਹੋਇਆ ਹੈ। ਉਹ ਪ੍ਰਵਾਸ ਤੇ ਆਪਣੀਆਂ ਸਖਤ ਨੀਤੀਆਂ ਲਈ ਜਾਣਿਆ ਜਾਂਦਾ ਹੈ। ਮੰਨਿਆ ਜਾ ਰਿਹਾ ਹੈ ਕਿ ਉਹਨਾਂ ਦੀ ਅਗਵਾਈ ਵਿੱਚ ਐਚ ਵਨ ਬੀ ਵੀਜ਼ਾ ਵਰਗੇ ਵਰਕ ਵੀਜ਼ਾ ਲਈ ਅਰਜ਼ੀਆਂ ਨੂੰ ਰੱਦ ਕਰਨ ਦੀ ਦਰ ਵੱਧ ਸਕਦੀ ਹੈ ਤੇ ਭਾਰਤ ਵਿੱਚ ਐਚ ਵਨ ਬੀ ਵੀਜ਼ਾ ਨਾਲ ਸੰਬੰਧਿਤ ਸਵਾਲਾਂ ਦੀ ਖੋਜ ਵੀ ਛੇ ਨਵੰਬਰ ਨੂੰ ਸਿਖਰ ਤੇ ਪਹੁੰਚ ਗਈ ਹੈ। ਇਸ ਵੀਜ਼ੇ ਦੀ ਵਰਤੋਂ ਅਮਰੀਕੀ ਕੰਪਨੀਆਂ ਹੁਨਰਮੰਦ ਭਾਰਤੀ ਪੇਸ਼ੇਵਰਾਂ ਨੂੰ ਨਿਯੁਕਤ ਕਰਨ ਲਈ ਕਰਦੀਆਂ ਹਨ ਅਤੇ ਤੇਲੰਗਾਨਾ, ਚੰਡੀਗੜ੍ਹ, ਆਂਧਰਾ ਪ੍ਰਦੇਸ਼, ਕਰਨਾਟਕਾ ਅਤੇ ਤਾਮਿਲਨਾਡੂ ਦੇ ਲੋਕ ਐਚ ਵਨ ਬੀ ਵੀਜ਼ਾ ਦੀ ਭਾਲ ਵਿੱਚ ਸਭ ਤੋਂ ਅੱਗੇ ਹਨ। ਤੁਹਾਨੂੰ ਕਿਵੇਂ ਦਾ ਲੱਗਾ ਟਰੰਪ ਦਾ ਫੈਸਲਾ, ਆਪਣੇ ਕਮੈਂਟ ਕਰਕੇ ਦੱਸਿਓ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.